ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਮਨੁੱਖਤਾ ਦੀ ਸੇਵਾ। ਉੱਥੇ ਆਇਆ ਦਿਲਜੀਤ ਸਿੰਘ ਕਲਾਕਾਰ ਜਿਹੜਾ ਵਾ ਬਹੁਤ ਵੱਡਾ, ਔਰ ਕੀ ਉੱਥੇ ਗੱਲਬਾਤ ਹੋਈ, ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ
ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ।
ਓ ਵਾਹ, ਇਹ ਬਹੁਤ ਵੱਡੀ ਸੇਵਾ ਹੈ। ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ।
ਇਹ ਬਹੁਤ ਸ਼ੌਕੀਨਣ ਬੇਬੇ ਆ ਸਾਡੀ।
ਇਹ ਤਾਂ ਬਹੁਤ ਸ਼ੌਕੀਨ ਹੈ, ਵੈਰੀ ਗੁੱਡ।
ਸ਼ੁਕਰੀਆ ਤੁਹਾਡਾ ਬਹੁਤ, ਅੱਜ ਵੀ ਤੁਸੀਂ ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰੀਏ ਵਾਸਤੇ, ਤਾਂ ਬਹੁਤ ਬਹੁਤ ਧੰਨਵਾਦ, Thank you.
Thank you, thank you. ਨਹੀਂ ਕੋਈ ਗੱਲ ਨਹੀਂ ਭਾਜੀ, ਨਹੀਂ ਨਹੀਂ ਕੋਈ ਨਹੀਂ। ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਮਹਾਰਾਜ ਨੇ ਤੁਹਾਡੇ ਤੋਂ ਸੇਵਾ ਲਈ ਬਹੁਤ ਵੱਡੀ।
ਬਸ ਉਹੀ ਕਰਵਾ ਰਿਹਾ ਜੀ। ਇਹ ਤੁਹਾਡਾ ਇੱਕ ਜਰੂਰ ਸਾਡਾ ਵਲੰਟੀਅਰ ਆ, ਟੀਮ ਮੈਂਬਰ, ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ, ਸ਼ੁਕਰੀਆ।
ਨਹੀਂ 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 ਨਹੀਂ, ਧੰਨਵਾਦ, ਧੰਨਵਾਦ, ਬਹੁਤ ਪਿਆਰ ਵੀਰੇ, ਬਹੁਤ ਬਹੁਤ ਹਰਕੀਰਤ ਵੀਰੇ, thank you ਵੀਰੇ।
ਹਾਂਜੀ, ਗੁਰਕੀਰਤ ਆ। ਹਾਂਜੀ, ਆਜੋ। ਇਹ ਬੇਟਾ ਜੀ ਮੇਰਾ ਰੋਹਨ।
ਹਾਂਜੀ ਹਾਂਜੀ, ਹਾਂ ਵੀਰੇ ਕੀ ਹਾਲ?
ਹਾਂਜੀ,
ਨਹੀਂ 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 ਵੀਰੇ, ਨਹੀਂ
ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ, ਸਾਢੇ ਕੁ ਸੱਤ ਸੌ ਮੈਂਬਰ ਆ ਸਾਡੇ ਕੋਲ ਜਿਹੜੇ ਇਨਮੇਟਸ ਨੇ ਤੇ ਜਿਹੜੇ ਵਲੰਟੀਅਰ ਨੇ ਉਹ ਨੇ ਤੁਹਾਨੂੰ ਇੱਥੇ ਮਿਲਣ ਆਏ ਨੇ। ਬਸ ਤੇ ਤੁਹਾਡਾ ਬਹੁਤ ਸਾਰਾ ਕਰੇਜ਼ ਆ, ਜਿਹੜਾ ਪਿਆਰ ਆ ਲੋਕਾਂ ਦਾ, ਕਿ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ ਤੁਸੀਂ ਸਾਡੇ।
ਨਹੀਂ ਨਹੀਂ, ਕੋਈ ਨਹੀਂ ਬਾਪੂ, ਸਤਿ ਸ੍ਰੀ ਅਕਾਲ। ਇਹ ਜਿਹੜੇ ਤੁਸੀਂ ਲੈ ਕੇ ਆਂਦੇ?
ਹਾਂਜੀ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ। ਇਹ ਉਹ ਨੇ ਜਿਹੜੇ ਬੈਠ ਸਕਦੇ ਨੇ, ਬਾਕੀ ਹਜੇ ਜਿਹੜੇ ਬੈੱਡਾਂ ਤੇ ਨੇ, ਚੱਲ ਨਹੀਂ ਸਕਦੇ, ਉਹ ਸਾਰੇ ਆਪਣੇ ਆਪਣੇ ਮੰਜਿਆਂ ਤੇ ਨੇ। ਇਹ ਬਾਪੂ ਬਜ਼ੁਰਗ, ਜਿਵੇਂ ਬਾਪੂ ਜੀ ਦੇ ਕੀੜੇ ਪਏ ਹੋਏ ਸੀ ਪੈਰਾਂ ਦੇ ਵਿੱਚ, ਇਹ ਬਾਪੂ ਜੀ ਵੀ ਸੜਕ ਤੇ ਬਹੁਤ ਮਾੜੀ ਹਾਲਤ 'ਚ ਸੀਗੇ ਪਏ। ਇਹ ਬਾਪੂ ਜੀ ਸਲੇਬ ਬਣਾ ਕੇ ਰੱਖੀ ਹੋਈ ਸੀ ਕਿਸੇ ਨੇ ਪੈਂਤੀ ਚਾਲੀ ਸਾਲਾਂ ਤੋਂ। ਆਹ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ, ਪੂਰਾ ਹੱਥ ਇਹਦਾ ਕੀੜਿਆਂ ਨੇ ਖਾ ਲਿਆ ਸੀ, ਲੁਧਿਆਣੇ ਤੋਂ ਲੈ ਕੇ ਆਏ ਸੀ। ਹਮ ਲੋ ਹਰ ਇੱਕ ਮੈਂਬਰ ਦੀ, ਹਾਂ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ।
ਹਾਂ ਹਾਂ, ਨਹੀਂ ਨਹੀਂ ਕੋਈ ਨਹੀਂ।
ਇਹ ਬੱਚਾ, ਇਹਨੂੰ ਪੰਡਤ ਕਹਿੰਦੇ ਆ ਅਸੀਂ, ਦੋ ਹਜ਼ਾਰ ਸੋਲਾਂ ਚ ਮਿਲਿਆ ਸੀ, ਇਹਦੇ ਬੋਦੀ ਰੱਖੀ ਸੀ, ਇਹਨੂੰ ਪੰਡਤ ਕਹਿਣ ਲੱਗ ਗਏ ਜੀ।
ਵਾਹ,
ਦੋ ਹਜ਼ਾਰ ਸੋਲਾਂ ਦੇ ਵਿੱਚ ਸਾਨੂੰ ਮਿਲਿਆ ਸੀ, ਹੁਣ ਵੀਹ ਸੌ ਚੌਵੀ ਚੱਲਦਾ। ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆ ਕੇ ਦਸ ਦਿਨਾਂ ਵਾਸਤੇ, ਇਹਦੀ ਭੈਣ ਦਾ ਵਿਆਹ ਸੀ, ਵਿਆਹ ਤੋਂ ਬਾਅਦ ਫੇਰ ਛੱਡ ਕੇ ਵਾਪਸ ਇੱਥੇ।
ਹੂੰ ਫੇਰ ਛੱਡ ਗਏ।
ਤੇ ਇਦਾਂ ਹੀ ਸਾਰਿਆਂ ਦੀ ਹਿਸਟਰੀ। ਸਰਪੰਚ ਸਾਹਿਬ ਆਇਓ, ਇਹ ਸਾਡੇ ਸਰਪੰਚ ਸਾਹਿਬ ਨੇ ਜੀ, ਬਾਪੂ ਗੋਪਾਲ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿਸੇ ਨੇ ਆਪਣੇ ਘਰ 'ਚ ਇਹਨਾਂ ਦੀ।
ਓ ਵਾਹਿਗੁਰੂ, ਟੌਰ ਲੱਗ ਰਹੀ ਪੂਰੀ, ਘੈਂਟ ਲੱਗ ਰਿਹਾ ਜੀ ਕੰਮ।
ਬਾਪੂ ਸਾਡਾ ਪੂਰਾ ਕਾਇਮ ਆ ਜੀ। ਹੁਣ ਸਾਡਾ ਸਰਪੰਚ ਆ ਜੀ ਇਹ।
ਵੈਰੀ ਗੁੱਡ ਸਰਪੰਚ ਸਾਹਿਬ।
ਇਹ ਜਿਹੜੇ ਮੈਂਬਰ ਨੇ, ਦੇਖੋ ਇਦਾਂ ਦੀ ਕੰਡੀਸ਼ਨਾਂ ਦੇ ਵਿੱਚ ਕੀੜੇ, ਜਿਵੇਂ ਹੁਣ ਆਹ ਭੈਣ ਆ ਸਾਡੇ ਕੋਲ, ਰਿਹਾਨਾ ਭੈਣ, ਉਹਦੇ ਪੂਰੀ ਬਾਡੀ 'ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ, ਸਿਵਲ ਹਸਪਤਾਲ ਤੋਂ।
ਜੀ ਜੀ, ਓ ਵਾਹ,
ਇਦਾਂ ਪੂਰੀ ਉਹਦੀ
ਉਹ ਵਾਹਿਗੁਰੂ,
ਲੱਤਾਂ ਦੇ ਵਿੱਚ ਕੀੜੇ, ਕਿਸੇ ਦੇ ਪੈਰ 'ਚ, ਕਿਸੇ ਦੇ ਮੂੰਹ ਦੇ ਵਿੱਚ ਕੀੜੇ ਸੀ।
ਉਹ ਵਾਹਿਗੁਰੂ,
ਸਾਰੇ ਇਦਾਂ ਦੇ ਬੰਦੇ ਤੁਸੀਂ ਦੇਖ ਸਕਦੇ ਹੋ। ਆ ਬਾਪੂ ਹੈ, ਇਹਦੀ ਅੱਖ ਦੇ ਵਿੱਚ। ਦੂਜਾ ਆਈਪੈਡ ਕਿੱਥੇ ਸੀ? ਉਹਦੇ ਚੱਲਣਾ ਸੀ।
ਉਹ ਵਾਹਿਗੁਰੂ,
ਤੇ ਆ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਹੈ ਜੀ, ਇਹਦੀ ਅੱਖ 'ਚ ਕੀੜੇ। ਅਜੇ ਨੂੰ ਬੁਲਾਇਓ, ਅਜੇ ਨੂੰ। ਅਜੇ ਕਿੱਥੇ ਆ? ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ।
ਉਹ ਵਾਹਿਗੁਰੂ,
ਤੇ ਅੱਜ ਇਹ ਵੀਰ ਸਾਡੇ ਨਾਲ ਐਜ ਵਲੰਟੀਅਰ ਸੇਵਾ ਕਰਦਾ। ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ ਚਾਰ ਸੌ ਰੁਪਏ ਦੇ ਪਿੱਛੇ ਇਹਦਾ ਗਲ ਹੀ ਕੱਟਤਾ ਸੀਗਾ ਤੇ ਇਹਨੂੰ ਸਿੱਟ ਗਏ ਸੀ, ਤਿੰਨ ਦਿਨ ਇਹ ਉੱਥੇ ਪਿਆ ਰਿਹਾ।
ਓਏ ਹੋਏ। ਵਾਹ ਖਾਲਸਾ ਵਾਹਿਗੁਰੂ ਫਤਿਹ ਜੀ।
ਇਹ ਅਜੇ ਹੈ ਜੀ ਵੀਰਾ, ਹੁਣ ਠੀਕ ਆ।
ਵਾਹਿਗੁਰੂ ਸਾਹਿਬ।
ਦੇਖੋ ਇਸ ਤਰ੍ਹਾਂ ਦੇ ਸਾਡਾ ਸੱਤਰ ਪਰਸੈਂਟ ਕੰਮ ਆ ਨਾ ਜੀ ਅੰਦਰ ਜਿਹੜਾ ਐਜ ਏ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ।
ਚਲੋ ਸ਼ੁਕਰ ਸ਼ੁਕਰ ਹੈ।
ਜਿਹੜਾ ਤੁਹਾਡੇ ਗੈਟਅਪ ਦੇ ਵਿੱਚ ਮੁੰਡਾ ਮਿਲਿਆ, ਉਹ ਵੀ ਐਜ ਏ ਪੇਸ਼ੈਂਟ ਆਏ ਸਾਡੇ ਕੋਲ।
ਅੱਛਾ, ਪੇਸ਼ੈਂਟ ਆਇਆ ਸੀ ਉਹ?
ਹਾਂ ਜੀ, ਐਜ ਏ ਪੇਸ਼ੈਂਟ ਆਏ।
ਅੱਛਾ ਜੀ, ਅੱਛਾ
ਸਾਡੇ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਨੇ, ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ। ਬਾਪੂ ਨਿਸ਼ਾਨ ਸਿੰਘ ਜੀ, ਇਹਨਾਂ ਦੇ ਸਿਰ 'ਚ ਕੀੜੇ ਪਏ ਹੋਏ ਸੀ ਜੀ, ਦਰਬਾਰ ਸਾਹਿਬ ਦੀ ਪਰਿਕਰਮਾ 'ਚੋਂ ਲੈ ਕੇ ਆਏ ਸੀ ਇਹਨਾਂ ਨੂੰ ਅਸੀਂ।
ਅੱਛਾ ਜੀ,
ਤੀਹ ਪੈਂਤੀ ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ, ਥੋੜੇ ਅਪਸੈਟ ਰਹਿੰਦੇ, ਸਿਰ 'ਚ ਜੂਆਂ ਚਿੱਚੜ ਪੈ ਗਏ, ਉਹਨਾਂ ਕੀੜੇ ਪੈ ਗਏ। ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਂਭਦੇ ਨੇ, ਸੇਵਾਦਾਰ ਨੇ, ਗ੍ਰੰਥੀ ਸਿੰਘ ਨੇ।
ਵਾਹ ਜੀ ਵਾਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹ,
ਸਾਡੇ ਕੋਲੇ ਯਾਨੀ ਕਿ ਸੱਤਰ ਪਰਸੈਂਟ ਸਾਡੀ ਜਿਹੜਾ ਈਕੋਸਿਸਟਮ ਇੱਕ ਬਣ ਗਿਆ, ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਦੂਸਰੇ ਇੱਕ ਦੂਜੇ ਨੂੰ ਸੰਭਾਲੀ ਜਾਂਦੇ ਨੇ।
ਉਹ ਵੀ ਸੰਭਾਲ ਰਹੇ ਨੇ। ਵਾਹ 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 ਵਾਹ
ਡਾਕਟਰ ਵੀ ਆ ਸਾਡੇ ਕੋਲੇ, ਇੱਕ doctor M B B S doctor ਆ ਸਾਡੇ ਕੋਲੇ, ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ, ਸੜਕਾਂ ਤੇ ਰਹਿੰਦਾ ਸੀ ਦਸ ਸਾਲਾਂ ਤੋਂ, ਹੁਣ ਉਹ ਠੀਕ ਹੋ ਕੇ ਸਾਡੇ ਨਾਲ ਆਇਆ ਜੀ, ਵਲੰਟੀਅਰ ਸੇਵਾ ਕਰ ਰਿਹਾ।
ਵਾਹ ਵਾਹ ਵਾਹ।
ਤੇ ਇਦਾਂ ਦੀਆਂ ਰੱਬੀ ਰੂਹਾਂ, ਹਾਂ ਬਸ ਇਹਨੇ ਹੱਸ ਟਾਈਮ ਹੱਸਦਿਆਂ ਨਹੀਂ ਰਹਿਣਾ ਜੀ ਇਹਨਾਂ ਨੇ।
ਇਹ ਕਿੰਨਾ ਸਮਾਈਲਿੰਗ ਫੇਸ ਹੈ ਹੈ। ਓਏ ਹੋਏ ਹੋਏ,
ਇਹਨਾਂ ਦੀਆਂ ਜੇ ਤੁਸੀਂ ਪੈਰਾਂ ਦੇਖੋ ਉਂਗਲਾਂ ਟੁੱਟ ਕੇ ਆ, ਸਾਰੇ ਹੱਥ ਇਹਨਾਂ ਦੇ ਦੇਖੋ। ਸਾਡੇ ਕੋਲ ਆਇਆ ਦੋ ਹਜ਼ਾਰ ਅਠਾਰਾਂ ਦੇ ਆਏ ਹੋਇਆ, ਸੱਤ ਸਾਲ ਹੋ ਗਏ, ਹਜੇ ਤੱਕ ਇਹਨਾਂ ਦੇ ਅੱਟਣ ਨਹੀਂ ਗਏ। ਸਾਰਾ ਦਿਨ ਸਿਰ ਤੇ ਆ, ਸੈਂਟਰ 'ਚ ਵਾਲ ਨਹੀਂ ਹੈਗੇ ਇਹਨਾਂ ਦੇ। ਗੋਹਾ ਚੱਕਣਾ, ਪੱਠੇ ਵੱਢਣੇ, ਸਾਰਾ ਦਿਨ ਬਸ ਇਹੀ ਕੁਛ ਕਰਦੇ ਸੀਗੇ ਤੇ ਤੂੜੀ ਦੇ ਉੱਤੇ, ਪਰਾਲੀ ਦੇ ਉੱਤੇ ਹੀ ਸੌਂਦੇ ਸੀਗੇ।
ਵਾਹਿਗੁਰੂ,
ਅਸੀਂ ਇਹਨਾਂ ਰੱਬ ਰੂਪੀ ਲੋਕਾਂ 'ਚ, ਜਿਵੇਂ ਨੀਰਜ ਬੈਠਾ ਬੱਚਾ, ਇਹਦੇ ਨਾਲ ਬਹੁਤ ਸਾਰੇ ਲੋਕ ਰੇਪ ਕਰਦੇ ਸੀਗੇ।
ਉਹ ਵਾਹਿਗੁਰੂ,
ਕਰੀਬ ਇੱਕ ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ, ਇੰਨੇ ਜ਼ਖਮ ਸੀ ਬੈਕ ਸਾਈਡ ਤੇ। ਪਿੱਛੇ ਬੈਠਾ ਉਹਦਾ ਨਾਂ ਰੱਬਦੀਪ ਆ, ਉਹਦਾ ਨਾਂ ਵੀ ਅਸੀਂ ਵੀ ਰੱਖਿਆ, ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ।
ਵਾਹਿਗੁਰੂ।
ਇਹ ਬਾਪੂ ਗੋਸ਼ਾ ਵਾ ਜੀ, ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪੁਤਲੀ ਘਰ ਤੋਂ ਲੈ ਕੇ ਆਏ, ਨੇੜੇ ਉੱਥੇ ਰਹਿੰਦੇ ਸੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ
ਹਰ ਇੱਕ ਬੰਦੇ, ਕੇਸਰ ਸਿੰਘ ਢਾਲੀਵਾਲ ਨੇ ਬਾਪੂ ਜੀ, ਇਹਨਾਂ ਦੀ ਲੱਤ 'ਚ ਕੀੜੇ ਪਏ ਹੋਏ ਸੀ ਜਦੋਂ ਲੈ ਕੇ ਆਏ ਸੀ ਬਾਪੂ ਜੀ ਨੂੰ ਅਸੀਂ।
ਵਾਹਿਗੁਰੂ,
ਇਹ ਨਿਸ਼ਾਨ ਸਿੰਘ ਜੀ ਨੂੰ ਮੈਂ ਤੁਹਾਨੂੰ ਦਿਖਾਇਆ, ਇਹ ਆ ਸੀ ਇਸ ਤਰ੍ਹਾਂ ਇਹਨਾਂ ਦੀ ਬਾਡੀ ਪੂਰੀ ਸਾਰੀ ਗਲ ਗਈ ਸੀ ਜੀ, ਇਸ ਤਰ੍ਹਾਂ ਐਦਾਂ ਸੀ ਇਹਨਾਂ ਦਾ ਸਿਰ ਪਿੱਛੇ।
ਉਹ ਵਾਹਿਗੁਰੂ, ਵਾਹਿਗੁਰੂ, ਉਹ ਵਾਹਿਗੁਰੂ, ਉਹ ਵਾਹਿਗੁਰੂ।
ਆ ਮੇਰੀ ਤਸਵੀਰ ਹੈ ਜੀ, ਉਸ ਟਾਈਮ ਮੈਂ ਵੀ ਇਦਾਂ ਦਾ ਹੁੰਦਾ ਸੀਗਾ ਜੀ। ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ।
ਹੂੰ,
ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਉਸ ਟਾਈਮ।
ਇਹ ਪੁਰਾਣੀ ਤਸਵੀਰ ਹੈ ਤੁਹਾਡੀ ਸਤਾਰਾਂ ਦੀ ਹੈ?
ਹਾਂਜੀ, ਇਹ ਮੇਰੀ ਤਸਵੀਰ ਆ ਪੁਰਾਣੀ ਜੀ। ਹਾਂਜੀ, ਸੋਲਾਂ ਦੀ, ਸੋਲਾਂ ਦੀ।
ਭਾਈ ਦਾ ਫੋਨ ਸੋਲਾਂ ਸਤਾਰਾਂ ਚ ਆਇਆ ਸੀ ਆਪਾਂ ਨੂੰ।
ਹਾਂਜੀ ਹਾਂਜੀ, ਉਦੋਂ ਸਤਾਰਾਂ ਚ ਆਇਆ ਸੀ।
ਹਾਂਜੀ,
ਤੁਸੀਂ ਸਾਨੂੰ ਕਾਲ ਕੀਤੀ ਸੀ, ਉਸ ਤੋਂ ਬਾਅਦ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਨਾ ਸ਼ਾਇਦ।
ਇਹ ਇਹ ਹੈ। ਹਾਂਜੀ,
ਹਾਂ, ਵੀਰ ਆਇਆ ਸੀ, ਮਿਲੇ ਸੀ ਆਪਾਂ।
ਉਦੋਂ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ, ਅਸੀਂ ਇੱਟਾਂ ਮੰਗਵਾਉਣੀਆਂ ਸੀਗੀਆਂ ਜੀ। ਸ਼ੁਕਰੀਆ ਤੁਹਾਡਾ, ਤੁਸੀਂ ਉਸ ਟਾਈਮ ਤੋਂ ਜੁੜੇ ਹੋਏ ਹੋ।
ਨਹੀਂ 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 ਭਾਈ ਯਾਰ, ਇਹ ਤਾਂ ਇਹ ਤਾਂ ਕੋਈ ਗੱਲ ਹੀ ਹੈ ਨਹੀਂ ਗੀ।
ਨਹੀਂ ਗੱਲ ਨਹੀਂ ਬਲ
ਜਿਹੜੀ ਤੁਹਾਡੀ ਮਹਾਰਾਜ ਨੇ ਸੇਵਾ ਲਈ ਬਹੁਤ ਵੱਡੀ ਹੈ, ਬਹੁਤ ਵੱਡੀ, ਬਹੁਤ ਵੱਡੀ।
ਦਲਜੀਤ ਵੀਰੇ, ਗੱਲ ਪੈਸੇ ਦੀ ਨਹੀਂ ਹੈਗੀ, ਗੱਲ ਪਤਾ ਕੀ, ਦੇਖੋ ਸੈਲੀਬ੍ਰਿਟੀਜ਼ ਬਹੁਤ ਨੇ, ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ, ਉਹਨਾਂ ਨੂੰ ਖੁਦ ਵੀ ਨਹੀਂ ਪਤਾ, ਪਰ ਸਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ, ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੋਝੀ ਆਉਂਦੀ ਹੈ। ਤੇ ਤੁਸੀਂ ਉਸ ਟਾਈਮ ਹੈਲਪ ਕੀਤੀ, ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ, ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ। ਇਹ ਪੰਡਤ ਦਾ ਬੱਚਾ ਜਿਹੜਾ ਆਪਾਂ ਨੂੰ ਮਿਲਿਆ ਨਾ, ਇਸ ਹਾਲਤ 'ਚ ਮਿਲਿਆ ਸੀ ਸਾਨੂੰ।
ਹਾਂ, ਉਹ ਵਾਹ,
ਇਹਦੇ ਓਕਟੇਵ ਦਾ ਸਵੈਟਰ ਪਾਇਆ ਸੀ, ਲਵਾਈਸ ਦੀ ਸ਼ਰਟ, ਐਡੀਡਾਸ ਦਾ ਲੋਅਰ, ਜੋਕੀ ਦੇ ਅੰਡਰਵੀਅਰ ਬਨੈਣ ਪਾਏ ਹੋਏ। ਸਾਨੂੰ ਐਂ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ। ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਦਾ ਘਰ ਲੱਭਿਆ ਵੀਹ ਸੌ ਉੱਨੀ 'ਚ, ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ, ਰੱਖ ਲਓ ਤੁਸੀਂ ਇਹਨੂੰ। ਬਾਪ ਡਾਕਟਰ ਆ, ਬਸ ਸਿਰਫ ਇਸ ਕਰਕੇ ਵੀ ਔਟਿਜ਼ਮ ਵਾਲਾ ਬੱਚਾ ਸੀ, ਉਹਨੂੰ ਸਾਂਭੂ ਕੌਣ, ਉਹਨੂੰ ਸੰਭਾਲੂ ਕੌਣ। ਇਹ ਸੜਕ ਤੇ ਨਹੀਂ ਪਏ ਸੀ ਕੀੜੇ, ਹਸਪਤਾਲ 'ਚ ਪਈ ਦੇ ਪੈ ਗਏ ਆ, ਪੂਰੀ ਬਾਂਹ ਹੀ ਖਾ ਗਏ ਕੀੜੇ।
ਉਹ ਵਾਹ।
ਇਹ ਅੱਜ ਦੇ ਸਮਾਜ ਤੇ ਇਸ ਤਰ੍ਹਾਂ ਅੱਜ ਹੁਣ ਭੈਣ ਸਾਡੇ ਕੋਲੇ ਬਿਲਕੁਲ ਠੀਕ ਆ ਰਿਹਾਨਾ। ਤੇ ਇਹ ਬਾਪੂ ਗੋਪਾਲ ਜੀ, ਇਦਾਂ ਇਹਨਾਂ ਦੀ ਤਸਵੀਰ ਆ। ਇਹ ਰੇੜਾ ਚਲਾਉਂਦੇ ਹੁੰਦੇ ਸੀ, ਆਹ ਜਿਹੜਾ ਇਦਾਂ ਰੋਡ ਨਾਲ ਹੁੰਦਾ, ਉਹ ਰੇੜੇ ਤੇ ਪੱਠੇ ਇਧਰੋਂ ਘਰੋਂ ਗੋਹਾ ਭਰ ਕੇ ਲੈ ਜਾਂਦੇ ਸੀ, ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ। ਸਾਰਾ ਦਿਨ ਇਹਨਾਂ ਦਾ ਆਹੀ ਬਿਆਲੀ ਸਾਲ। ਤੁਸੀਂ ਇੱਥੇ ਆ ਜਾਓ ਸਰਪੰਚ ਸਾਹਿਬ ਆਪਣੇ, ਮੈਂ ਸਰਪੰਚ ਸਾਹਿਬ ਹਾਂ, ਇਹ ਕਿੱਥੇ ਕੁਰਸੀ ਲਾ ਦਿਓ, ਆਹ ਕੁਰਸੀ ਦਿਓ ਇੱਧਰ ਕਿਸੇ ਬਾਬੇ, ਇੱਥੇ ਆ ਜਾਓ ਉੱਠ ਕੇ।
ਮੈਂ ਸਰਪੰਚ ਸਾਹਿਬ ਕੋਲ ਭੇਜਣਾ। ਇਹ ਮੁੰਡਾ ਕਿੱਦਾਂ ਜੀ ਹੈ? ਇਹ ਵੀ ਇੱਥੇ।
ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ, ਇਹ ਅਰੁਣ ਕੁਮਾਰ ਸ਼ੁਕਲਾ ਜੀ।
ਅੱਛਾ ਅਰੁਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਦਲਜੀਤ ਦੁਸਾਂਝ ਵੀਰ ਦਾ, ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ, ਤੇ ਉਹਨਾਂ ਦੀ ਪੂਰੀ ਟੀਮ ਦਾ। ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੋਸ਼ਨ ਕਰਨ ਦੁਨੀਆ ਦੇ ਵਿੱਚ। ਅੱਜ ਦਲਜੀਤ ਜੀ ਜ਼ਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ, ਪਰ ਇਹਨਾਂ ਦੇ ਪਰਿਵਾਰ ਵੱਲੋਂ, ਦਲਜੀਤ ਜੀ ਵੱਲੋਂ ਪਹਿਲਾਂ ਵੀ ਸੇਵਾਵਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ। ਦੋ ਹਜ਼ਾਰ ਸਤਾਰਾਂ ਜਦੋਂ ਅਸੀਂ ਅਠਾਰਾਂ ਦੇ ਵਿੱਚ ਇਹ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ, ਸ਼ੁਰੂ ਕਰੀ ਸੀ, ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ।
ਕੋਈ ਨਹੀਂ, ਕੋਈ ਨਹੀਂ, ਨਹੀਂ ਕੋਈ ਕੋਈ ਨਹੀਂ, ਕੋਈ ਨਹੀਂ ਭਾਜੀ।
ਗੁਰੂ ਮਹਾਰਾਜ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ, ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦਲਜੀਤ ਜੀ, ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ, ਸਤਿ ਸ਼੍ਰੀ ਅਕਾਲ। ਅੱਜ ਲੁਧਿਆਣੇ ਆਉਣ ਦਾ ਸਬੱਬ ਬਣਿਆ ਸਾਡਾ ਇਸ, ਕਿਉਂਕਿ ਮੈਂ ਖੁਦ ਲੁਧਿਆਣੇ ਤੋਂ ਆ, ਮੇਰੀ ਜ਼ਿੰਦਗੀ, ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ। ਮੇਰੇ ਹਾਸੇ, ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਹੈ। ਤੇ ਵੀਰ ਮੈਨੂੰ ਸਾਨੂੰ ਦੋ, ਜਿੱਦਾਂ ਭਾਜੀ ਨੇ ਦੱਸਿਆ, ਦੋ ਹਜ਼ਾਰ ਸਤਾਰਾਂ ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਉਹਨਾਂ ਨੇ ਇਹ ਸੇਵਾ ਸ਼ੁਰੂ ਕੀਤੀ ਹੈ।
ਇਹ ਬਹੁਤ ਵੱਡੀ ਸੇਵਾ ਹੈ, ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ, ਗੁਰੂ ਮਹਾਰਾਜ ਕਰਾਉਣ ਤਾਂ ਹੀ ਹੋ ਸਕਦੀ ਹੈ। ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ। ਸੋ ਇਹ ਭਾਜੀ ਹੁਣਾਂ ਦੀ, ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਾਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ। ਇਹਦਾ ਨਾਮ ਵੀ ਜਿਹੜਾ ਮਨੁੱਖਤਾ ਦੀ ਸੇਵਾ ਮੈਨੂੰ ਇਸ ਕਰਕੇ ਵਧੀਆ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ। ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਫਸ ਜਾਂਦੇ ਹਾਂ, ਪਰ ਇਹ ਜਿਹੜੀ ਮਨੁੱਖਤਾ ਦੀ ਗੱਲ ਹੈ, ਇਹ ਮੈਨੂੰ ਲੱਗਦਾ ਧਰਮਾਂ ਤੋਂ ਵੀ ਉੱਤੇ ਦੀ ਗੱਲ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਹੀ ਇਹਨਾਂ ਦੀਆਂ ਵੀਡੀਓਜ਼ ਵੀ ਦੇਖਦਾ ਤਾਂ ਉਸ ਚੀਜ਼ ਤੋਂ ਇੰਸਪਾਇਰ ਵੀ ਹੁੰਦਾ ਕਿ ਮਹਾਰਾਜ ਨੇ ਬਹੁਤ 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 ਵੱਡੀ ਸੇਵਾ ਲਾਈ ਹੈ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ, ਸਤਿਕਾਰ। ਗੁਰੂ ਮਹਾਰਾਜ ਤੁਹਾਡੀ ਸਾਰੀ ਟੀਮ ਨੂੰ, ਜਿੰਨੇ ਵੀ ਵੀਰੇ ਪਿੱਛੇ ਵਲੰਟੀਅਰ ਵੀ ਖੜੇ ਆ, ਸਾਰਿਆਂ ਨੂੰ ਚੜ੍ਹਦੀ ਕਲਾ। ਬਹੁਤ ਹੀ ਤਨ ਮਨ ਨਾਲ ਆਪਣਾ ਕੰਮ ਕਰ ਰਹੇ ਨੇ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਗੁਰੂ ਮਹਾਰਾਜ ਤੁਹਾਡੇ ਅੰਗ ਸੰਗ ਸਹਾਈ ਹੋਣ। Waheguru ਜੀ ਕਾ ਖਾਲਸਾ, waheguru ਜੀ ਕੀ Fateh.
Waheguru ji. Thank you brother, thank you, ਬਹੁਤ ਬਹੁਤ ਸ਼ੁਕਰੀਆ। ਤੇ ਇਹ ਦਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਸ਼ਨ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਆ, ਸਾਡੇ ਲਈ ਇਹ ਬਹੁਤ ਮਹੱਤਵ ਰੱਖਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਅਕਾਲ ਪੁਰਖ waheguru ਜੀ ਨੇ ਭੇਜੀ ਹੈ, ਤੁਸੀਂ ਉਹ ਕਰਦੇ ਰਹੋ। ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ। ਕਰਨ ਕਰਾਉਣ ਵਾਲਾ ਤਾਂ ਉਹੀ ਹੈ ਜੀ ਦਲਜੀਤ ਜੀ, ਆਪਾਂ ਕੌਣ ਆ?
ਸੱਚੀ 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 ਗੱਲ,
ਸੱਚ ਆ, ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚੱਕ ਕੇ ਵੀ ਮੈਂ ਉਹਨੂੰ ਰੋਟੀ ਖਵਾਊਂ, ਮੈਂ ਉਹਨੂੰ ਇਲਾਜ ਕਰਾਊਂ।
ਸੱਚੀ ਸੱਚੀ।
ਇਹ ਘਰ ਵੀ ਉਹਨੇ ਬਖਸ਼ਿਆ, ਦਵਾਈ ਦਾਰੂ, ਲੀੜਾ ਕੱਪੜਾ, ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ। ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਹਾਂ ਜੀ, ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਹੈ, ਜਿਹੜਾ ਸਤਿਕਾਰ ਕਰਦੀ ਹੈ। ਤੇ ਅੱਜ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
waheguru
ਤੁਹਾਡਾ ਪਰਿਵਾਰ ਤੇ ਤੁਹਾਡੇ ਤੇ waheguru ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਬਹੁਤ ਬਹੁਤ ਧੰਨਵਾਦ ਜੀ।
waheguru.
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਹੱਸ ਕੇ ਸਰਪੰਚ ਸਾਹਿਬ।
ਸਮਾਈਲ, ਇਹ ਸਮਾਈਲ ਤਾਂ ਇਹਨਾਂ ਦੇ ਚਿਹਰੇ ਤੇ ਵੈਸੇ ਹੀ ਰਹਿੰਦੀ ਹੈ ਜੀ।
ਓਮ ਸ਼ਿਵਾਏ ਨਮੋ ਸ਼ਿਵਾਏ ਨਮੋ ਸ਼ਿਵਾਏ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। waheguru. ਚੰਗਾ ਜੀ, waheguru ਖਾਲਸਾ, waheguru ਫਤਿਹ ਜੀ। waheguru
ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ ਜੀ।
ਓਕੇ, ਟਾਟਾ।
ਹਾਂ ਸੁੱਖੂ, ਕਿਵੇਂ ਆ? ਕੀ ਕਹਿੰਦੇ ਆ? ਸੁੱਖੂ ਕੌਣ ਆ?
ਓ waheguru.
ਹਾਂ, ਇਹਦੀਆਂ ਤਸਵੀਰਾਂ ਜੇ ਤੁਹਾਨੂੰ ਦਿਖਾਈਏ ਜੀ, ਇਹ ਹੱਡੀਆਂ ਦਾ ਪਿੰਜਰ ਹੀ ਸੀ। ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ, ਹਾਂ ਲੈ ਕੇ ਚੱਲਦੇ ਹਾਂ ਹਸਪਤਾਲ, ਉੱਥੇ ਪਾਇਆ ਹੋਇਆ ਸੀ ਇਹਨੂੰ। ਬਸ ਸਿਰਫ ਇਹਨੂੰ ਇਹਦਾ ਤਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ ਮੋਟੀ ਦੇ ਦਿੰਦਾ ਸੀ। ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸੁਹਾਗਾ ਕੋਈ ਲੈਣ ਗਿਆ, ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇੱਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ। ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ, ਮਾਨਸੇ ਦੇ ਕੋਲੇ ਪਿੰਡ ਹੈ ਇਹਨਾਂ ਦਾ। ਤੇ ਹੁਣ ਤਾਂ ਜੀ ਉਦੋਂ ਉਹਦਾ ਗਿਆਰਾਂ ਕਿਲੋ ਭਾਰ ਸੀ ਤੇ ਪੰਦਰਾਂ ਸਾਲ ਦੀ ਇਹਦੀ ਏਜ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ। ਤੇ ਹੁਣ ਇਹਦਾ ਇਹ ਹੁਣ ਜੀ ਕਰੀਬ ਸਤਾਰਾਂ ਸਾਲਾਂ ਦਾ ਹੋ ਗਿਆ ਜੀ, ਦੋ ਸਾਲ ਹੋ ਗਏ ਨੂੰ ਸਾਡੇ ਕੋਲ ਆਏ ਨੂੰ।
ਹੁਣ ਸਾਲਾਂ ਦਾ ਸੁੱਖੂ ਇਹਦਾ ਨਾਂ?
ਸੁੱਖੂ ਹੈ ਜੀ। ਹਾਂਜੀ।
ਸੁੱਖੂ,
ਹਾਂ, ਕੀ ਕਹਿੰਦੇ? ਸੁੱਖੂ, ਹੈਲੋ ਕਰ ਲਾ, ਹੈਲੋ ਹੈਲੋ ਕਰ ਲਾ।
ਹੈਲੋ ਸੁੱਖੂ। ਓਮ ਨਮः ਸ਼ਿਵਾਏ। ਸੁੱਖੂ ਤਾਂ ਯਾਰ ਸਮਾਈਲ ਹੀ ਬਹੁਤ ਵਧੀਆ ਕਰਦਾ। waheguru ਸੱਚੇ ਪਾਤਸ਼ਾਹ।
ਜਮਾਂ ਹੀ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ, ਤੇ ਅੱਜ ਗੁਰੂ ਦੀ ਕਿਰਪਾ ਨਾਲ
ਲੋ waheguru, ਓ waheguru.
ਬੈਕ ਸਾਈਡ ਦੇ ਫਿਰ ਬਾਣ ਦੇ ਮੰਜੇ ਤੇ ਪਿਆ ਹੋਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ। ਐਦਾਂ ਮੈਂ ਚੱਕਿਆ ਸੀ ਜੀ, ਆ ਦੇਖੋ ਗਿਆਰਾਂ ਕਿਲੋ ਦਾ ਸੀ ਸਾਰਾ ਹੀ। ਤੇ ਅੱਜ ਮੇਰਾ ਪੁੱਤ ਠੀਕ ਹੈ ਜੀ। ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਹਰੇ ਬੱਚੇ ਤੁਹਾਡਾ ਨਾਮ ਲੈਂਦੇ ਸੀ।
ਚੰਗਾ ਸੁੱਖੂ,
Bye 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 Sukhu.
bye bye.
ਜਿਹੜਾ ਬੱਚੇ ਨਿੱਕੇ ਨਿੱਕੇ ਤੁਹਾਡਾ ਨਾਮ ਲੈ ਰਹੇ ਸੀ, ਇਹ ਸਾਡੇ ਔਰਫਨਸ ਬੱਚੇ ਨੇ, ਇਹਨਾਂ ਦੀ ਫੈਮਲੀਆਂ ਹੈ ਨਹੀਂ ਗੀਆਂ, ਜਿਹੜੇ ਉਹ ਬੱਚੇ ਨੇ ਪੜ੍ਹਦੇ ਨੇ, ਕੋਈ ਸੱਤਵੀਂ 'ਚ, ਕੋਈ ਅੱਠਵੀਂ 'ਚ।
ਅੱਜ ਮੈਂ ਸਮਝ ਸਮਝ ਗਈ, ਸਮਝ ਸਮਝ ਗਈ। ਹਾਂਜੀ ਹਾਂਜੀ ਹਾਂਜੀ।
ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ। ਗਰਲਜ਼ ਆਓ ਅੱਗੇ ਪੇਂਟਿੰਗ ਲੈ ਕੇ।
ਚੱਕਰ ਅਮਨ ਫੋਟੋ ਇਹਦਾ ਨਾ।
ਹਾਂਜੀ ਹਾਂਜੀ, ਖਿੱਚਣ ਤੋਂ ਫੋਟੋ ਪਿੱਛੇ ਨੂੰ ਹੋ ਜਾਓ ਬਈ। ਬੱਚੇ ਬੈਠੇ ਰਹੋ, ਖੜੇ ਹੋ ਜਾਓ ਪਿੱਛੇ। ਕੁੜੀਆਂ ਕੁੜੀਆਂ ਇਕੱਲੀਆਂ ਇੱਥੇ ਆ ਜਾਓ ਪਿੱਛੇ, ਜੱਸੀ ਨਾਲ ਖੜ ਜਾਓ। ਗਰਲਜ਼ ਆ ਜਾਓ ਅੱਗੇ। ਰਿਹਾਨਾ ਖੜੋ ਪਿੱਛੇ ਪੁੱਤੂ, ਜੋਤ ਆ ਜਾਓ ਪੁੱਤ, ਖੜ ਜਾਓ ਪੁੱਤੂ, ਖੜ ਜਾਓ, ਬੈਠੇ ਰਹੋ ਤੁਸੀਂ। ਸੌਰਵ
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਆ ਜਾ ਅੱਗੇ, ਆ ਜਾ ਉੱਥੇ ਉੱਥੇ ਆ ਜਾਓ।
ਠੀਕ ਆ ਤੂੰ?
ਹੁਣ ਕੁੜੀਆਂ ਆ ਪੇਂਟਿੰਗਾਂ ਦਿਖਾ ਦਿਓ ਆ ਮੜੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ।
ਹਾਂਜੀ ਹਾਂਜੀ।
ਬੱਚੇ ਆਓ, ਗਰਲਜ਼। ਇਹਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੀ ਤਸਵੀਰ ਲਾ ਕੇ।
ਓ ਵਾਹ, ਕਿੰਨਾ ਪਿਆਰਾ।
ਪਰਮਜੀਤ ਕੌਰ ਹੈ ਇਹਦਾ ਨਾਂ।
waheguru, thank you, ਧੰਨਵਾਦ,
ਤੇ ਇੱਧਰ ਤਾਨੀਆ। ਤਾਨੀਆ ਕੀ ਬਣਾਇਆ ਤੂੰ? ਦਲਜੀਤ ਦੁਸਾਂਝ।
thank you ਜੀ। ਵਾਹ, ਮਨੁੱਖਤਾ ਦੀ ਸੇਵਾ। ਓ ਵਾਹ, ਸ਼ੁਕਰ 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 ਸ਼ੁਕਰ।
ਉਹ ਵਾਹ ਬਈ ਵਾਹ, ਵੈਰੀ ਗੁੱਡ। ਸਾਕਸ਼ੀ ਤੂੰ ਕੀ ਬਣਾਇਆ? ਜੱਸੀ ਨੇ ਜੀ ਹੱਥ ਨਾਲ ਬਣਾਈ ਹੈ ਪੈਨਸਲ ਨਾਲ ਜੀ। ਇਹ ਇਹ ਮੁੰਡਾ ਸਾਡਾ ਪੇਂਟਿੰਗ ਪੇਂਟਰ ਆ ਬਹੁਤ ਵਧੀਆ।
ਬਹੁਤ ਬਹੁਤ ਪਿਆਰੀ, ਬਹੁਤ ਬਹੁਤ ਪਿਆਰਾ, ਬਹੁਤ ਪਿਆਰਾ।
ਤੇ ਸਾਕਸ਼ੀ ਤੂੰ ਵੀ ਦਿਖਾ ਪੁੱਤ। ਇਹ ਵੀ ਕੁੜੀ ਸਾਡੀ ਬਹੁਤ, ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ, ਇਹਨੇ ਵੀ ਤੁਹਾਡੀ ਤਸਵੀਰ ਬਣਾਈ ਹੈ ਜੀ।
ਵਾਹ ਵਾਹ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
ਇਹ ਇਹਨਾਂ ਦੀਆਂ ਦਿਲ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ।
ਹਾਂਜੀ, ਨਹੀਂ ਨਹੀਂ, ਧੰਨਵਾਦ, ਧੰਨ ਧੰਨ ਧੰਨ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਇਹ ਸਾਡੀਆਂ ਭੈਣਾਂ ਵਾਂ ਜੀ, ਸਾਡੀਆਂ ਮਾਤਾਵਾਂ ਨੇ।
ਮਾਸ਼ਾ ਮਾਸ਼ਾ
ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆ।
ਜੀ।
ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਜਿੰਨੀ ਕੁ ਡਿਊਟੀ ਲਾਈ ਆ ਲੱਗੇ ਹੋਏ ਆ ਜੀ।
ਨਹੀਂ ਨਹੀਂ, ਮਹਾਰਾਜ, waheguru waheguru.
ਹਜੇ ਜਿਹੜੀਆਂ ਬੈੱਡਾਂ ਤੇ ਹੀ ਆ ਭੈਣਾਂ ਦੇ ਨਾਮ।
ਹੈਂ,
ਹਾਂ ਲਖੀਆ ਆ ਕੇ ਮਿਲ ਲਾ।
ਲਖੀਆ, ਲਖੀਆ,
ਹਾਂ ਲਖੀਆ, ਇਹ ਬਲਾਈਂਡ ਸੀ ਜੀ ਮਾਤਾ ਬਹੁਤ।
ਅੱਛਾ, ਕੋਈ ਨਹੀਂ, ਕੋਈ ਨਹੀਂ, ਲਖੀਆ ਜੀ।
ਆ ਜਾ, ਆ ਜਾਣਾ, ਆ ਜਾਣਾ ਜੀ, ਤੁਰਦੇ। ਹਾਂ ਆ ਜਾ ਮਾਤਾ ਲਖੀ, ਆ ਜਾ,
ਵਾਹ waheguru
ਆ ਜਾ, ਮੇਰੇ ਕੋਲ ਹੱਥ ਫੜਾ ਦੇ।
ਵਾਹਿਗੁਰੂ।
ਇਹ ਲਖੀਆ, ਦਲਜੀਤ ਭਾਈ ਆਏ हैं मिलने तेरे को।
ਅਰੇ ਵਾਹ, ਪਰਸ ਹੀ ਬਹੁਤ ਵਧੀਆ ਪਾਇਆ,
ਕੌਣ ਆਏ ਸਰਦਾਰ ਜੀ?
ਪਰਸ ਹੀ ਬਹੁਤ ਸੋਹਣਾ ਪਾਇਆ।
ਇਹ ਬਹੁਤ ਸ਼ੌਕੀਨਣ ਬੇਬੇ ਸਾਡੀ।
ਇਹ ਤਾਂ ਬਹੁਤ ਸ਼ੌਕੀਨ ਆ, ਵੈਰੀ ਗੁੱਡ। ਆਜੋ ਬੈਠੋ ਫਿਰ, ਆਜੋ ਬਹਿ ਜਾਓ।
ਕੀ ਮੰਗਦੀ ਸੀ ਤੂੰ? ਦੱਸ ਹੁਣ, ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ। ਇਹ ਰੇਡੀਓ ਦੀ ਬਹੁਤ ਸ਼ੌਕੀਨ ਹੈ ਜੀ।
ਆਇਆ ਆਹ ਬਹੁਤ ਵਧੀਆ ਪਰਸ, ਬਹੁਤ ਵਧੀਆ ਪਾਇਆ।
ਇਹਨੇ ਜਦੋਂ ਮੈਂ ਆਉਣਾ, ਇਹਨੇ ਕਹਿਣਾ ਬਾਜਾ
ਕੀ ਬਾਤ ਹੈ, ਬਹੁਤ ਸੋਹਣਾ ਆ।
ਹੂੰ ਨਾ। ਐਸੀਆਂ ਰੂਹਾਂ ਜੀ ਸਾਡੇ ਕੋਲੇ। ਸਾਡੇ ਕੋਲੇ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਆ ਮੰਗਣ ਦੀ ਖਾਤਰ, ਫਿਰ ਗਲ ਜਾਂਦੇ ਜਦੋਂ, ਫਿਰ ਉਹ ਲੋਕ ਜ਼ਿਆਦਾ ਪੈਸਾ ਦਿੰਦੇ, ਉਹ ਵੀ ਮੈਂਟਲੀ ਠੀਕ ਨਹੀਂ ਗੇ।
ਤੁਹਾਡਾ ਗਰੁੱਪ ਆਪਣਾ ਇੱਥੇ ਫੋਟੋ ਕਰ ਲੈਂਦੇ, ਠੀਕ ਹੈ?
ਹਾਂ ਹਾਂ, ਆ ਜਾਓ, ਆ ਜਾਓ।
ਹਾਂਜੀ ਹਾਂਜੀ ਹਾਂਜੀ।
ਮੈਂ ਫੋਟੋ ਕਰ ਦਿੰਦਾ ਤੁਹਾਡੀ।
ਹਾਂ, ਇਹ ਮਾਤਾ ਸੰਤੋਸ਼ ਇਸ ਹਾਲਤ 'ਚ ਮਿਲੀ ਸੀ ਸਾਨੂੰ ਇਹ, ਜਿਨ੍ਹਾਂ ਨੂੰ ਤੁਸੀਂ ਮਿਲ ਕੇ ਆਏ ਹੋ।
ਅੱਛਾ,
ਆ ਆ ਇਹਦਾ ਪੈਰ ਆ, ਆ ਦੇਖੋ।
ਓ waheguru ਸੱਚੇ ਪਾਤਸ਼ਾਹ, ਓ waheguru ਸੱਚੇ ਪਾਤਸ਼ਾਹ।
ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ।
ਸਤਿ ਸ਼੍ਰੀ ਅਕਾਲ ਮੈਮ।
ਆ ਜਾਓ, ਹੋ ਜਾਓ ਵੀਰੇ, ਪਿੱਛੇ ਨੂੰ ਹੋ ਚੱਲੋ, ਪਿੱਛੇ ਨੂੰ ਹੋਈ ਚੱਲੋ, ਪਿੱਛੇ ਨੂੰ ਹੋਈ ਚੱਲੋ, ਸਾਰੇ ਜਾਣੇ ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ। ਕੀ ਚਾਹੀਦਾ ਪੁੱਤ, ਦੱਸੋ ਕੀ ਕਰਨਾ? ਫੋਟੋ ਖਿਚਾਉਣੀ ਆ? ਆ ਜਾਓ, ਫੋਟੋ ਕਰਵਾ ਲੈਂਦੇ ਹਾਂ।
ਹਾਂ ਜੀ, ਮੈਂ ਕਰਾ ਕੇ ਜਾਊਂਗਾ ਸਰ, ਗੱਲ ਹੈ ਕੋਈ।
ਆ ਜਾਓ। ਹਾਂ, ਕਰਵਾ ਲੈਂਦੇ, ਫੋਟੋ ਕਰਾ ਲੈਂਦੇ। ਇਕੱਲੇ ਇਕੱਲੇ ਦੀ ਨਹੀਂ ਹੋਣੀ, ਸਾਰਿਆਂ ਨਾਲ ਕਰਾਉਣਗੇ, ਫਿਕਰ ਨਾ ਕਰੋ। ਹਾਂ ਪੰਡਤ, ਆ ਜਾ, ਆ ਜਾ, ਆ ਜਾ। ਤੂੰ ਆ ਜਾ ਦਲਜੀਤ ਕੋਲੇ ਪਹਿਲਾਂ, ਤੂੰ ਆ ਜਾ ਇੱਥੇ।
ਹਾਂਜੀ ਹਾਂਜੀ, ਆ ਜਾ ਆ ਜਾ, ਸਾਡੇ ਘਰ ਫੋਟੋ।
ਹਾਂ, ਆ ਪੰਡਤ ਜੀ ਨਾਲ ਕਰੋ ਫੋਟੋ ਯਾਰ।
ਪੰਡਤ ਜੀ, ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ ਬਾਈ।
waheguru, ਧੰਨਵਾਦ।
ਵੀਰ, ਇੱਕ ਵਾਰੀ ਹੱਗ।
ਬਹੁਤ ਪਿਆਰ ਭਾਜੀ, ਬਹੁਤ ਪਿਆਰ।
ਓਕੇ
ਸਤਿ ਸ੍ਰੀ
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਮਨੁੱਖਤਾ ਦੀ ਸੇਵਾ, ਦੁਨੀਆ ਤੋਂ ਸਭ ਤੋਂ ਵੱਡੀ ਸੇਵਾ, ਕਿਉਂਕਿ ਮਨੁੱਖਤਾ ਦੀ ਸੇਵਾ ਜਿਹੜੀ ਹੈ ਨਾ, ਇਹ ਸਭ ਤੋਂ ਵੱਡੀ ਸੇਵਾ ਵਾ। ਔਰ ਇਹਦੇ ਵਿੱਚ ਮੈਂ ਕਹਿੰਦੀ ਹਾਂ, ਜਿਹੜਾ ਇਹੋ ਜਿਹੀ ਸੇਵਾ ਕਰਦਾ ਨਾ, ਉਹਨੂੰ ਸਕੂਨ ਮਿਲਦਾ ਵਾ, ਕਿਉਂਕਿ ਅਗਰ ਅਸੀਂ ਕਿਸੇ ਦਾ ਹੱਕ ਨਹੀਂ ਖਾਂਦੇ ਔਰ ਅਸੀਂ ਦੂਸਰਿਆਂ ਦੀ ਖਿਦਮਤ ਕਰਦੇ ਹਾਂ ਬੇਲੌਸ ਹੋ ਕੇ, ਤੇ ਸਾਨੂੰ ਇਹਦੇ ਵਿੱਚ ਸਕੂਨ ਮਿਲੇਗਾ। ਅਗਰ ਅਸੀਂ ਕਿਸੇ ਦਾ ਹੱਕ ਖਾਵਾਂਗੇ, ਅਗਰ ਅਸੀਂ ਖੋਟ ਰੱਖਾਂਗੇ ਆਪਣੇ ਦਿਲ 'ਚ, ਤਾਂ ਅਸੀਂ ਕਦੀ ਵੀ ਸਕੂਨ ਦੇ ਵਿੱਚ ਨਹੀਂ ਆਵਾਂਗੇ, ਅਸੀਂ ਬੇਸਕੂਨੇ ਰਹਾਂਗੇ। ਜਿਸ ਤਰ੍ਹਾਂ ਕਿ ਆਪਾਂ ਦੇਖਣ ਦੇ ਸੀ, ਦਲਜੀਤ ਸਿੰਘ ਉੱਥੇ ਆਏ ਨੇ। ਪਹਿਲੋਂ ਵੀ ਕਹਿੰਦੇ ਕਿ ਫਿਜ਼ੀਕਲੀ ਤੌਰ 'ਤੇ ਹੁਣ ਆਏ ਨੇ, ਲੇਕਿਨ ਪਹਿਲੋਂ ਵੀ ਉੱਥੇ ਆ ਕੇ ਉਹ ਉਹ ਆਪਣੀ ਨਾ ਉੱਥੇ ਡੋਨੇਸ਼ਨ ਕਰਦੇ ਰਹਿੰਦੇ ਸੀ। ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਨੂੰ ਇਹੋ ਜਿਹੀਆਂ ਜਗ੍ਹਾ 'ਤੇ ਡੋਨੇਸ਼ਨ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਉੱਥੇ ਜਾ ਕੇ ਕੰਮ ਨਹੀਂ ਕਰ ਸਕਦੇ, ਲੇਕਿਨ ਅਸੀਂ ਜਿਹੜੀ ਡੋਨੇਸ਼ਨ ਕਰਾਂਗੇ, ਉਹਨਾਂ ਦੇ ਨਾਲ ਉਹਨਾਂ ਦੀ ਲੋਕਾਂ ਦੀ ਹੈਲਪ ਹੋ ਜਾਏਗੀ। ਇਹ ਬਹੁਤ ਵਧੀਆ ਹੈ। ਔਰ ਮੈਂ ਦਲਜੀਤ ਸਿੰਘ ਨੂੰ ਸਲਾਮ ਪੇਸ਼ ਕਰਦੀ ਹਾਂ ਕਿ ਉਹਨਾਂ ਨੇ ਉੱਥੇ ਖੁਦ ਆ ਕੇ ਸਭ ਦੇ ਨਾਲ ਉਹਨਾਂ ਦਾ ਹਾਲ ਹਵਾਲ ਪੁੱਛਿਆ, ਵੇਖਿਆ, ਉੱਥੇ ਕੰਮ ਹੋਣ ਦਿਆ, ਉੱਥੇ ਪੈਸੇ ਦਿੱਤੇ। ਬਹੁਤ ਵਧੀਆ ਗੱਲ ਹੈ, ਕਿਉਂਕਿ ਕਈ ਕਲਾਕਾਰ ਨੇ ਬਹੁਤ ਪੈਸੇ ਵਾਲੇ ਨੇ, ਲੇਕਿਨ ਉਹ ਉੱਥੇ ਜਾਂਦੇ ਨਹੀਂ ਹੈ, ਕਿਉਂਕਿ ਇਹੋ ਜਿਹੀ ਸੇਵਾ ਵਾਸਤੇ ਨਾ ਅੱਲਾ ਕਿਸੇ ਕਿਸੇ ਨੂੰ ਚੁਣਦਾ ਹੁੰਦਾ, ਹਰ ਇੱਕ ਨੂੰ ਨਹੀਂ ਚੁਣ ਲੈਂਦਾ, ਕਿਉਂਕਿ ਜਿਹੜਾ ਇਨਸਾਨ ਦੇ ਦਿਲ 'ਚ ਖੋਟ ਹੋਵੇਗੀ, ਬੇਲੌਸ ਨਹੀਂ ਹੋਵੇਗਾ, ਉਹਨਾਂ ਨੂੰ ਨਹੀਂ ਅੱਲਾ ਚੁਣਦਾ। ਜਿਹੜਾ ਇੱਕ ਸੱਚਾ ਖਰਾ ਇਨਸਾਨ ਹੈ, ਅੱਲਾ ਉਹਨੂੰ ਆਪਣੀ ਇਹੋ ਜਿਹੀ ਜਿਹੜੀ ਹੈ ਦੂਸਰਿਆਂ ਦੀ ਮਦਦ ਕਰਨ ਵਾਸਤੇ ਚੁਣ ਲੈਂਦਾ ਵੈ। ਔਰ ਮਨੁੱਖਤਾ ਦੀ ਸੇਵਾ ਜਿਹੜੀ ਆ ਉਹ ਇਸੇ ਤਰ੍ਹਾਂ ਚੱਲਣ ਡਈ ਆ, ਕਿਉਂਕਿ ਉਹਨਾਂ ਨੂੰ ਅੱਲਾ ਨੇ ਚੁਣਿਆ ਹੋਇਆ ਵਾ ਲੋਕਾਂ ਦੀ ਸੇਵਾ ਕਰਨ ਵਾਸਤੇ। ਔਰ ਦਲਜੀਤ ਸਿੰਘ ਨੂੰ ਵੀ ਚੁਣਿਆ ਕਿਉਂਕਿ ਉੱਥੇ ਉਹ ਫਿਜ਼ੀਕਲੀ ਤਾਂ ਚਲੋ ਕੁਛ ਨਹੀਂ ਕਰਨ ਦੇ, ਲੇਕਿਨ ਡੋਨੇਸ਼ਨ ਤਾਂ ਦੇਣ ਦੇ ਨਾ ਦੂਸਰਿਆਂ ਦਾ, ਉਹਦੇ ਨਾਲ ਭਲਾ ਤਾਂ ਹੋਣ ਦਿਆ ਨਾ। ਮੈਨੂੰ ਤਾਂ ਵੀਡੀਓ ਵੇਖ ਕੇ ਬੜੀ ਇੱਕ emotional, ਇੱਕ ਵਧੀਆ ਲੱਗੀ ਕਿ ਸਾਨੂੰ ਵੀ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ, ਕਿਉਂਕਿ ਇਹ ਸਾਡੇ ਜਿਹੜੇ ਆ ਸਾਡੇ ਇਹੋ ਜਿਹੀਆਂ ਬੁਰਾਈਆਂ ਜਿਹੜੀਆਂ ਵਾ, ਜਿਹੜੇ ਲੋਕ ਬਜ਼ੁਰਗ ਬੱਚੇ ਜਿਹੜੇ ਪਏ ਆ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਉਹਨਾਂ ਦੀ ਸੇਵਾ ਕਰੀਏ ਤਾਂ ਸਾਨੂੰ ਵੀ ਦਿਲੀ ਸਕੂਨ ਜਿਹੜਾ ਉਹ ਪਹੁੰਚੇਗਾ। ਬਾਕੀ ਮੈਨੂੰ ਮੈਨੂੰ ਵੀਡੀਓ ਬਹੁਤ ਅੱਛੀ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।